ਨਾ ਤਾਂ ਕੋਈ ਰੋਟੀ ਦਿੱਤੀ ਐ, ਨਾ ਕੋਈ ਚਾਹ ਦਿੱਤੀ ਐ। ਰੋਟੀ ਨੇ ਨਹੀਂ, ਜਮੇ ਹੀ ਨਹੀਂ ਦਿੰਦੀ, ਜਮੇ ਹੀ ਨਹੀਂ ਕੋਈ ਮੱਚਦਾ ਮੁੱਚਦਾ ਵੀ ਸਾਡੇ ਉਹੀ ਗੱਲ ਵਾਂਗੂ ਵੀ ਰੋਟੀ ਦੇ ਦਿਆਂ, ਕੋਈ ਚਾਹ ਪਾਣੀ ਦੇ ਦਿਆਂ ਇਹਨੂੰ। ਵੱਡੇ ਬੰਦੇ ਦਾ ਪੁੰਨ ਹੁੰਦਾ, ਇਹਨੂੰ ਤਾਂ ਕੋਈ ਪੁੰਨ ਪੰਨ ਦਾ ਨਹੀਂ। ਉਹ ਮੁੰਡਾ ਖੇਤ ਵਗ ਗਿਆ, ਮੁੜ ਕੇ ਉਹ ਨਹੀਂ ਆਇਆ। ਜੇ ਉਹ ਆ ਜੇ ਤਾਂ ਕੋਈ ਉਹੀ ਜਵਾਕ ਮੈਨੂੰ ਚਾਹ ਦੀ ਘੁੱਟ ਫੜਾ ਦੇ। ਆ ਭੁੱਖੀ ਮਰੀ ਜਾਨੀ ਐ, ਆ ਬੈਠੀਆਂ ਨਾ ਅੰਦਰ ਜਾਣ ਜੋਕਰੀਆਂ। ਡਰ ਲੱਗਦਾ ਉਹ ਤੋਂ, ਐ ਨਹੀਂ ਪਤਾ ਕੀ ਬੋਲੂਗੀ ਚੜੇਲ। ਹਾਂ ਵੀ ਡਰ ਲੱਗਦਾ ਹੈਗਾ। ਬਹੁਤ ਬੁਰਾ ਹਾਲ ਆ ਮੇਰਾ ਤਾਂ। ਬੁਢੇਪਾ ਨਾ ਕਿਸੇ ਤੇ ਆਵੇ, ਬੁਢੇਪਾ ਤਾਂ ਬਹੁਤ ਲੰਘਾਉਣਾ ਔਖਾ ਗਾ। ਹਾਂ, ਮੈਂ ਤਾਂ ਹੁਣ ਐਂ ਕਹਿਨੀ ਐ ਵੀ ਜੇ ਮੇਰੇ ਦੋ ਪੁੱਤ ਹੁੰਦੇ ਨਾ, ਇਹ ਦੂਜੇ ਕੰਨੀ ਵਗ ਜਾਂਦੀ। ਆ ਇੱਕ ਪੁੱਤ ਨੇ ਤਾਂ ਦੇਖ ਲੈ ਜਾਵਾਂ ਆ ਕੱਢੀ ਪਈਆਂ ਬਾਹਰਗੇ, ਆ ਬੈਠੀ ਹੈਗੀ। ਜੇ ਦੋ ਨੂੰਹਾਂ ਹੁੰਦੀਆਂ, ਦੂਜੀ ਉਹਦੀ ਲੈ ਜਾਂਦੀ, ਉਹਦੀ ਉਧਰ ਵਗ ਜਾਂਦੀ।
ਅੱਛਾ, ਹੁਣ ਤੈਨੂੰ ਇੱਕ ਹੋਰ ਪੁੱਤ ਚਾਹੀਦਾ ਹੈ। ਹੁਣ ਤਾਂ ਉਹਦੇ ਕੋਲੇ ਜਾਣਾ ਸੀ। ਆ ਚੱਕਾ ਦੀ ਗਠੜੀ, ਕਿਤੇ ਮਰਜੀ ਜਾ, ਹੋਰ ਕਿਹੜਾ ਤੈਨੂੰ ਕਿਤੇ ਥਾਂ ਨਹੀਂ ਜਾਣ ਨੂੰ?
ਕੁੜੇ ਮੈਂ ਕਿੱਥੇ ਜਾਵਾਂ ਹੁਣ?
ਕਿਤੇ ਮਰਜੀ ਵਗ ਜਾ।
ਕਿਤੇ ਨਹੀਂ ਥਾਂ ਮੈਨੂੰ ਤਾਂ ਹੁਣ ਜਾਣ ਨੂੰ, ਤੇਰੇ ਘਰੀ ਥਾਂ ਮੈਨੂੰ ਤਾਂ।
ਮੈਂ ਤਾਂ ਤੈਨੂੰ ਬਥੇਰਾ ਆਪਦੇ ਘਰੇ ਥਾਂ ਦਿੱਤਾ ਸੀ, ਬਥੇਰਾ ਤੈਨੂੰ ਰੱਖਿਆ ਸੀ। ਆ ਤੂੰ ਬਹਿਬਤਾਂ ਕਰਨੋਂ ਨਹੀਂ ਹਟੀ। ਲੋਕਾਂ ਕੋਲੇ ਵੀ ਜਾ ਕੇ ਕਹਿੰਦੀ ਐ ਮੇਰੀ ਨੂੰਹ ਤਾਂ ਰੋਟੀ ਨਹੀਂ ਦਿੰਦੀ, ਨਹੀਂ ਤਾਂ ਰੋਟੀਆਂ ਖਾ ਲੈਣੀ ਇਹਨੇ, ਬਦਨਾਮ ਕਰੀ ਜਾਨੀ ਐ।
ਨਾ ਕਿੱਥੇ ਖਾ ਲੈਨੀ ਆ?
ਹਾਂ।
ਆ ਬੈਠੀ ਆ ਭੁੱਖੀ ਤੜਕੇ ਦੀ। ਉਹ ਮੁੰਡਾ ਖੇਤ ਗਿਆ ਹੋਇਆ ਤਾਂ ਮੈਨੂੰ ਆਖੇ ਚੱਕੜ ਮੈਨੂੰ ਇੱਥੇ ਕੁੱਤੇ ਵਾਂਗੂ ਹੀ ਸਿੱਟ ਜਾਂਦੀ, ਇੱਥੇ ਬੈਠੀ ਗਾਲ ਲੈਂਦੀ, ਮੈਂ ਖਾ ਲੈਂਦੀ।
ਨਾ ਮੈਂ ਤਾਂ ਸਿੱਟਣ ਦੀ ਗੱਲ ਹੀ ਨਹੀਂ ਕਰੀ, ਮੈਂ ਤਾਂ ਤੈਨੂੰ ਮੰਜੇ ਤੇ ਬੈਠੀ ਨੂੰ ਰੋਟੀਆਂ ਫੜਾਉਂਦੀ ਸੀ। ਗੱਲ ਕਰ, ਤੇਰੇ ਲੰਘਣੋਂ ਹਟ ਗਈ ਰੋਟੀ, ਤੂੰ ਬੈਬਤਾਂ ਕਰਨੋਂ ਨਹੀਂ ਹਟੀ। ਜਦੋਂ ਤੂੰ ਬੈਬਤਾਂ ਕਰੇਂਗੀ, ਹੁਣ ਤਾਂ ਮੈਂ ਤੈਨੂੰ ਰੋਟੀ ਛੱਡ ਤੈਨੂੰ ਪਾਣੀ ਦਾ ਗਲਾਸ ਕੀ ਦਿੰਨੀ ਆ। ਆ ਚੱਕ ਗਠੜੀ ਆਪਦੀ ਤੇ ਤੁਰਦੀ ਲੱਗ ਉਰੋਂ, ਫੜ।
ਬੂ ਕਿੱਥੇ ਜਾਊਂਗੀ ਹੁਣ ਮੈਂ?
ਕਿਤੇ ਮਰਜੀ ਜਾ ਬੇਬੇ, ਮੈਂ ਤੇਰਾ ਠੇਕਾ ਨਹੀਂ ਕਰਿਆ। ਆਦਾ ਝੋਲਾ ਚੱਕ, ਤੇਰੇ ਕੱਪੜੇ ਪਾਤੇ ਇਹ ਚ। ਮੇਰੇ ਕਨੂੰਓਂ ਕਿਤੇ ਮਰਜੀ ਰਹਿ, ਜਿੱਥੇ ਤੇਰਾ ਜੀ ਕਰਦਾ ਉੱਥੇ ਰਹਿ। ਐ ਦੇਖੂੰਗੀ ਵੀ ਮੇਰੇ ਨਾਲੋਂ ਚੰਗੀ ਰੋਟੀ ਤੈਨੂੰ ਕਿੱਥੇ ਮਿਲੂਗੀ। ਵਗ ਜਾ।
ਫਿਰ ਮੈਂ ਤਾਂ ਕਿਤੇ ਨਹੀਂ ਜਾਂਦੀ, ਮੈਂ ਤਾਂ ਫਿਰ ਬਿਰਧ ਆਸ਼ਰਮ ਚ ਜਾਊਂਗੀ, ਹੋਰ ਤਾਂ ਮੈਨੂੰ ਕਿਤੇ ਥਾਂ ਨਹੀਂ।
ਵਗ ਜਾ ਭਈ, ਬਿਰਧ ਆਸ਼ਰਮ ਚ ਵਗ ਜਾ। ਜੇ ਬਿਰਧ ਆਸ਼ਰਮ ਚ ਤੈਨੂੰ ਚੰਗੀ ਰੋਟੀ ਮਿਲਦੀ ਹੈ ਮੇਰੇ ਨੂੰ, ਮੇਰੇ ਕੋਲ ਤਾਂ ਤੈਨੂੰ ਮਾੜੀ ਮਿਲਦੀ ਸੀ। ਬਹਿਬਤਾਂ ਕਰਨੋਂ ਨਹੀਂ ਹਟੀ ਤੂੰ, ਮੈਂ ਤਾਂ ਬਥੇਰਾ ਸੋਚਦੀ ਸੀ।
ਨਾ ਮੈਂ ਹੁਣ ਕਰਦੀ ਨਹੀਂ, ਮੈਂ ਹੁਣ ਤੈਨੂੰ ਕੁਛ ਨਹੀਂ ਕਹਿੰਦੀ, ਮੈਨੂੰ ਅੱਜ ਦਾ ਦਿਨ ਰੱਖ ਲੈ।
ਨਾ ਨਾ ਨਾ, ਬਸ ਬਸ, ਹੁਣ ਤਾਂ ਖਤਮ ਹੋਈ ਪਈ ਕਹਾਣੀ। ਜੇ ਤੇਰਾ ਮੁੰਡਾ ਆ ਗਿਆ ਨਾ, ਤੇਰਾ ਮੁੰਡਾ ਬਿੜਬੜਾ ਕੇ ਫੇਰ ਮੇਰੇ ਪੈਰਾਂ 'ਚ ਡਿੱਗ ਪੁਗਾ ਕੇ ਮੇਰੀ ਮਾਂ ਨੂੰ ਨਾ ਭੇਜ। ਖੜੀ ਹੋ ਜਾ, ਉਹਦੇ ਆਉਂਦੇ ਨੂੰ ਨਾ ਟੱਪ ਜਾ, ਮੈਂ ਤੈਨੂੰ ਦੱਸਾਂ।
ਵੀ ਹੁਣ ਤੂੰ ਐ ਕਰੇਂਗੀ ਮੇਰੇ ਨਾਲ?
ਹਾਂ, ਐਂ ਕਰੂੰਗੀ ਤੇਰੇ ਨਾਲ, ਤੂੰ ਫੇਰ ਹੀ ਠੀਕ ਹੋਏਂਗੀ, ਤੇਰਾ ਵੀ ਦਿਮਾਗ ਸੈੱਟ ਹੋ ਜਾਊਗਾ। ਤੇਰਾ ਦਿਮਾਗ ਥੋੜਾ ਜਿਹਾ ਜ਼ਿਆਦਾ ਹੀ ਤੇਜ਼ ਹੋ ਰਿਹਾ ਸੀ, ਜਿੱਥੇ ਜੀ ਕਰ ਉੱਥੇ ਹੀ ਜਾ ਕੇ ਕਦੇ ਇਹਦੇ ਕੋਲੇ ਚੁਗਲੀਆਂ, ਕਦੇ ਉਹਦੇ ਕੋਲੇ ਚੁਗਲੀਆਂ, ਮੇਰੀ ਨੂੰਹ ਰੋਟੀ ਨਹੀਂ ਦਿੰਦੀ, ਮੇਰੀ ਨੂੰਹ ਰੋਟੀ ਨਹੀਂ ਦਿੰਦੀ। ਖਾ ਲੈ ਹੁਣ ਜਾ ਕੇ ਰੋਟੀਆਂ, ਹੁਣ ਪਰੌਂਠੇ ਖਾ ਲਿਆ ਕਰੀਂ ਬਿਰਧ ਆਸ਼ਰਮ 'ਚ।
ਚਲ ਤੈਨੂੰ ਕੀ ਆ, ਕਿਤੇ ਕੁਛ ਮਿਲੇ ਨਾ ਮਿਲੇ, ਮਿਲੇ ਭਾਵੇਂ ਭੁੱਖੀ ਮਰਾਂ, ਭਾਵੇਂ ਮਰ ਜਾਂ, ਭਾਵੇਂ ਖੂਹ ਟੋਬਾ ਗੰਦਾ ਕਰ ਲਾਂ, ਤੈਨੂੰ ਤਾਂ ਕੋਈ ਨਹੀਂ ਹੁਣ ਮੇਰੀ ਰੋਟੀ ਦਾ।
ਉਹ ਮੈਂ ਮਰ ਜਾ, ਮੰਗਤੀ ਜੀ ਕਿਹੜੀ ਤੁਰੀ ਆਉਂਦੀ ਐ? ਐਂ ਜੇ ਲੱਗਦਾ ਦੇਖੀ ਮੜੰਗਾ ਜਿਹਾ ਜਮੀ ਜਿਵੇਂ ਹਰਪ੍ਰੀਤ ਦੀ ਸੱਸ ਹੁੰਦੀ ਐ।
ਮੈਨੂੰ ਲੱਗਦੀ ਤਾਂ ਉਹੀ ਐ, ਪਰ ਹਾਲਤ ਦੇਖ ਕੇ। ਮਾਸੀ, ਤੇਰੀ ਤਾਂ ਆਵਾਜ਼ ਵੀ ਨਹੀਂ ਨਿਕਲਦੀ।
ਹਾਂ।
ਮਾਸੀ ਤੂੰ ਆ, ਮੈਨੂੰ ਤਾਂ ਤੇਰੀ ਸਿਆਣੀ ਨਹੀਂ ਆਈ ਸਮਾਰ ਕੇ।
ਸਿਆਣ ਪੁੱਤ ਕਿੱਥੇ ਆਵੇ, ਘਰੋਂ ਕੱਢਤਾ ਮੈਨੂੰ ਤਾਂ।
ਆਹ ਕਿੱਧਰ ਫੜਾਉਣ ਜਾਨੀ ਆ ਤੂੰ?
ਕੁਛ ਨਹੀਂ ਫੜਾਉਣ ਜਾਂਦੀ ਪੁੱਤ, ਘਰੋਂ ਕੱਢਤਾ ਮੈਨੂੰ ਤਾਂ ਤੇਰੀ ਨਣਦ ਨੇ ਘਰੋਂ ਕੱਢਤਾ।
ਹੈਂ? ਘਰੋਂ ਕੱਢਤਾ ਹਰਪ੍ਰੀਤ ਨੇ?
ਹਾਂ, ਹਰਪ੍ਰੀਤ ਨੇ ਘਰੋਂ ਕੱਢਤਾ। ਹੁਣ ਮੈਂ ਤਾਂ ਬਸ ਜਾਨੀ ਆ ਪੁੱਤ ਭਾਵੇਂ ਖੂ।
ਮੈਨੂੰ ਤਾਂ ਤੇਰੀ ਹਾਲਤ ਦੇਖ ਕੇ ਮੈਨੂੰ ਤਾਂ ਯਕੀਨ ਨਹੀਂ ਆਉਂਦਾ ਵੀ ਮਾਸੀ ਤੂੰ ਹੀ ਆ ਇਹ।
ਪੁੱਤ ਫਿਰ ਯਕੀਨੋਂ ਕਿੱਥੋਂ ਆਵੇ, ਕਦੇ ਹੁਣ ਰੋਟੀ ਨਹੀਂ ਟੁੱਕ ਨਹੀਂ ਖਾਦਾ, ਕਈ ਦਿਨ ਹੋ ਗਏ, ਨਾ ਕੋਈ ਚਾਹ ਨਾ ਪਾਣੀ।
ਨਾ ਲੜ ਪਈਆਂ ਤੁਸੀਂ ਦੋਨੇ ਨੌ ਸੱਸ?
ਨਾਲੇ ਪੁੱਤ ਕੋਈ ਲੜੀ ਨਹੀਂ ਮੇਰੇ ਨਾਲ ਤਾਂ, ਕੁਛ ਨਹੀਂ ਲੜੀ। ਤੂੰ ਬਸ ਕਰਤੂਤਾਂ ਹੀ ਦੇਖ ਲੈ ਆਪਦੀ ਨਣਦ ਦੀਆਂ ਵੀ ਕੀ ਨੇ। ਤੂੰ ਸਿਆਣ
ਮੈਨੂੰ ਤਾਂ ਯਕੀਨ ਨਹੀਂ ਆਉਂਦਾ ਮਾਸੀ ਗੱਲ ਦਾ, ਐਂ ਕਿਵੇਂ ਲੜ ਪਈ? ਚੱਲ ਆ ਜਾ ਮੇਰੇ ਨਾਲ ਚੱਲ ਮਾੜਾ ਜਿਹਾ ਤੂੰ, ਮੈਂ ਪੁੱਛਦੀ ਆ।
ਸਿਆਣ ਵਾਸਤੇ ਦੇਖ ਲਾ।
ਕੋਈ ਨਹੀਂ।
ਹਾਏ ਮੈਨੂੰ ਵੜਨ ਨਹੀਂ ਦੇਣਾ, ਉਹ ਤਾਂ ਕਹਿੰਦੀ ਵਗ ਜਾ, ਕਿਸੇ ਪਾਸੇ ਵਗ ਜਾ ਭਾਵੇਂ ਦੀ, ਮੈਂ ਤਾਂ ਬਿਰਧ ਆਸ਼ਰਮ ਚ ਜਾ।
ਮਾਸੀ ਤੂੰ ਇੰਨਾ ਡਰਦੀ ਕਿਉਂ ਆ? ਇਹੋ ਜਿਹੀ ਕਿਹੜੀ ਕੀ ਗੱਲ ਹੋ ਗਈ, ਤੂੰ ਡਰਨੀ ਵਾਲਾ ਲੱਗ ਗਈ ਆ। ਤੇਰੇ ਕੱਪੜੇ ਨੇ? ਬੂ ਮੈਂ ਮਰ ਜਾ, ਕਿਵੇਂ ਫੜਾਏ ਨੇ ਨੀ ਜਿਵੇਂ ਮੰਗਤਿਆਂ ਦੇ ਹੁੰਦੇ ਨੇ।
ਹਾਂ
ਹਾਏ ਹਾਏ, ਚੱਲ ਆ ਜਾ।
ਪੁੱਤ, ਤੇਰੇ ਨਾਲ ਵੀ ਲੜੂ, ਮੈਂ ਜਾਂਦੀ ਨਹੀਂ ਰਾਜਵੀਰ।
ਮੇਰੇ ਨਾਲ ਲੜੂ? ਮੇਰੇ ਮੂਹਰੇ ਦੀ ਹੱਸਦੀ ਕੀ ਆ ਵੀ ਬੋਲ ਜੇ।
ਹਾਂ, ਨਾਲੇ ਮੇਰੇ ਨਾਲ ਲੜ ਪੂ।
ਤੂੰ ਆ ਜਾ ਮਾਸੀ ਮੇਰੇ ਨਾਲ ਤਾਂ ਚੱਲ, ਮੈਨੂੰ ਤਰਸ ਆਈ ਜਾਂਦਾ ਤੇਰੀ ਹਾਲਤ ਦੇਖ ਕੇ। ਕੀ ਵਜ੍ਹਾ ਬਣਾ ਰੱਖੀ ਆ ਤੂੰ ਆਪਦੀ?
ਕੀ ਕਰਾਂ, ਆਦੀ ਵਗ ਜਾ, ਕਿਸੇ ਪਾਸੇ ਵਗ ਜਾ ਆਦੀ।
ਕਿਸੇ ਪਾਸੇ ਐ ਕਿਵੇਂ ਵਗ ਜਾ ਮਾਸੀ? ਜਾਂ ਤਾਂ ਤੂੰ ਕੁਛ ਕਹਿਤਾ ਹੋਣਾ ਹਰਪ੍ਰੀਤ ਨੂੰ, ਜਾਂ ਤੂੰ ਲੜ ਪਈ ਹੋਣੀ ਆ ਉਹਦੇ ਨਾਲ।
ਕੁਛ ਨਹੀਂ ਆਖਿਆ ਪੁੱਤ, ਮੈਂ ਤਾਂ ਜਮਾਂ ਡੱਕਾ ਡਾਲ ਨਹੀਂ ਆਖਿਆ, ਪਤਾ ਨਹੀਂ ਅੰਦਰੋਂ ਬਸ ਮੈਂ ਤਾਂ ਲੀੜੇ ਬੰਨ ਕੇ ਲਿਆ ਤੇ ਕਹਿੰਦੀ ਵਗ ਜਾ। ਮੈਂ ਤਾਂ
ਐ ਕਿਵੇਂ ਲੀੜੇ ਬੰਨ ਕੇ ਲਿਆ ਤੇ?
ਬਾਹਰ ਕੇ ਬੈਠੀ ਸੀ।
ਅੱਛਾ ਤੂੰ ਬਾਹਰ ਅੱਗੇ ਬੈਠੀ ਸੀ ਨਾ, ਤੂੰ ਬਾਹਰ ਅੱਗੇ ਕੀ ਕਰਦੀ ਸੀ ਬੈਠੀ?
ਹਾਂ, ਬਾਹਰ ਕੇ ਭੁੱਖੀ ਤੇ ਹੀ ਨਹੀਂ ਬੈਠਣੀ ਸੀ ਹੁਣ, ਹੋਰ ਕੀ ਕਰਾਂ ਹੁਣ?
ਭੁੱਖੀ ਤੇ ਆਈ
ਹਾਂ, ਕੋ ਢਿੱਡ ਭੁੱਖਾ ਮਰਦਾ ਸੀ, ਮੈਂ ਤਾਂ ਇੱਥੇ ਬਹਿ ਗਈ ਸੀ।
ਨਾ, ਕੀ ਗੱਲ ਤੂੰ ਰੋਟੀ ਨਹੀਂ ਖਾਧੀ ਤੜਕੇ ਦੀ?
ਨਾ ਵੀ ਫੜਾਈ ਨਹੀਂ, ਨਾ ਰੋਟੀ ਨਾ ਚਾਹ ਨਾ ਪਾਣੀ, ਕੁਛ ਨਹੀਂ ਫੜਾਇਆ।
ਓਹੋ ਮਾਸੀ, ਤੁਹਾਡੇ ਘਰੇ ਹੋਈ ਕੀ ਜਾਂਦਾ? ਮੈਨੂੰ ਤਾਂ ਤੁਹਾਡੀ ਗੱਲ ਦੀ ਸਮਝ ਹੀ ਨਹੀਂ ਆਉਂਦੀ ਹੈਗੀ। ਲੈ ਕਿੱਧਰ ਗਈ ਹਰਪ੍ਰੀਤ? ਆ ਜਾ ਆ ਜਾ, ਚੱਲ ਦੇਖ ਲਾ।
ਤੈਨੂੰ ਗੱਲ
ਨੀ ਲੈ
ਮੈਨੂੰ ਤਾਂ ਇੱਥੇ ਬਹਾ ਦੇ।
ਕਿਉਂ ਇੱਥੇ ਕਾਹਤੋਂ ਬਹਾ ਦਾਂ?
ਨਹੀਂ, ਮੈਂ ਗਾਹ ਨਹੀਂ ਜਾਂਦੀ, ਮੈਨੂੰ ਲੜੂ, ਮੈਨੂੰ ਪਤਾ, ਉਹ ਤਾਂ ਨਹੀਂ ਪਤਾ ਮੈਨੂੰ ਕੁੱਟੇ।
ਹਾਏ ਹਾਏ ਮਾਸੀ, ਤੇਰੇ ਤੇ ਹੱਥ ਵੀ ਚੱਕਦੀ ਆ?
ਚੱਕ ਲੈਂਦੀ ਆ ਬਾਈ, ਜੇ ਕਿਤੇ ਬਾਹਲੀ ਉੱਜੀ ਹੋਵੇ ਨਾ ਫੇਰ ਕੁੱਟਦੀ ਐ।
ਬੂ ਮੈਂ ਮਰ ਜਾ। ਨਾ ਬੜਿਆਈਆਂ ਤਾਂ ਉਹ ਇੰਨੀਆਂ ਕਰਦੀ ਆ ਜਾ ਕੇ ਉੱਥੇ ਪੇਕੀ ਆਪਦੇ ਵੀ ਮੈਂ ਐਂ ਕਰਦੀ ਐਂ ਕਰਦੀ ਆ, ਸੱਸ ਨੂੰ ਆਪਦੀ ਨੂੰ ਐਂ ਸਾਂਭਦੀ ਆ, ਆਹ ਕਰਤੂਤਾਂ ਕਰਦੀ ਆ।
ਕਰਤੂਤਾਂ ਕਰਦੀ ਆ, ਤੈਨੂੰ ਲੀੜੇ ਨਹੀਂ ਮੇਰੇ ਦੀਂਦੇ, ਪਤਾ ਨਹੀਂ ਕਿੱਦੇ ਕਿੱਦੇ ਪਾਏ ਨੇ।
ਓਹੋ ਮਾਸੀ, ਹੁਣ ਕਿੱਥੇ ਬੈਠੇਂਗੀ? ਇੱਥੇ ਰਹਿਨੀ ਆ ਤੂੰ?
ਹਾਂ ਬਸ ਮੈਂ ਤਾਂ ਇੱਥੇ ਹੀ ਰਹੂੰਗੀ।
ਬੂ ਮੈਂ ਮਰ ਜਾ, ਨੀ ਕੀ ਹਾਲਤ ਕਰ ਰੱਖੀ ਆ ਚੰਦਰੀ ਨੇ। ਹੁਣ ਚੱਲ ਐਂ ਕਰ, ਚੱਲ ਤੂੰ ਕੇਰਾਂ ਤਾਂ ਬਹਿ ਜਾ, ਫਿਰ ਮੈਂ ਉਹਦੇ ਨਾਲ ਕਰਦੀ ਆ ਗੱਲ ਵੀ ਤੈਨੂੰ ਕੀ ਕਹਿੰਦੀ ਆ। ਲੈ ਫੜ ਮਾੜਾ ਜਿਹਾ, ਤੈਨੂੰ ਮੰਜਾ ਡਾ ਕੇ ਦੇਵਾਂ। ਓਹੋ ਕੀ ਹਾਲਤ ਕਰ ਰੱਖੀ ਹੈ ਤੇਰੀ। ਬੂ ਮੈਂ ਮਰ ਜਾਣੀ, ਸੜੇ ਜੇ ਕਮਰੇ 'ਚ ਮੰਜੇ ਡਾ ਰੱਖੇ ਨੇ। ਦੇਖ ਲੈ ਲੈ, ਬੰਦੇ ਦੀ ਸ਼ਕਲ ਤੋਂ ਨਹੀਂ ਪਤਾ ਲੱਗਦਾ ਮਾਸੀ ਵੀ ਉਹਦੇ ਅੰਦਰ ਕੀ ਚੱਲਦਾ। ਸ਼ਕਲ ਤੋਂ ਤਾਂ ਮੈਨੂੰ ਤਾਂ ਨਹੀਂ ਸਿਆਣੀ ਲੱਗਦੀ ਐ।
ਸ਼ਕਲ ਹੀ ਸਿਆਣੀ ਐ, ਆਕਲ ਨਹੀਂ।
ਸ਼ਕਲੀ ਸੇ ਉਹ ਆ ਸੋਹਣੀ ਐ, ਅਕਲ ਨਹੀਂ ਪੁੱਤ ਉਹਨੂੰ।
ਨਾ ਹੁਣ ਕਿੱਥੇ ਗਈ ਹੋਈ ਆ?
ਪਤਾ ਨਹੀਂ ਕਿੱਧਰ ਗਈ ਹੋਊਗੀ, ਇੱਥੇ ਕਿਤੇ ਹੋਈ ਹੋਊਗੀ ਦਫਾ। ਮੈਨੂੰ ਤਾਂ ਫੜਾ ਕੇ ਵਾਗੀ ਗਠੜੀ, ਮੈਂ ਤਾਂ ਜਾਂਦੀ ਸੀ।
ਨਾ ਮਾਸੀ, ਮੈਨੂੰ ਐਂ ਦੱਸ, ਗੱਲ ਸੁਣ ਮੇਰੀ ਠੰਡੇ ਦਿਮਾਗ ਨਾਲ, ਤੁਸੀਂ ਲੜੀਆਂ ਸੀ ਜਾਂ ਕੋਈ ਗੱਲ ਹੋਈ ਸੀ ਕਿ ਤੈਨੂੰ ਉਹੀ ਗੁੱਸੇ 'ਚ ਕਹਿਤਾ ਵੀ ਘਰੋਂ ਵਗ ਜਾ?
ਪੁੱਤ, ਗੱਲ ਕੀ ਹੋਣੀ ਸੀ, ਕਦੇ ਰੋਟੀ ਨਹੀਂ ਦਿੰਦੀ ਤੇ ਮੈਂ ਬਸ ਮਾੜਾ ਮੋਟਾ ਕਿਤੇ ਬਾਹਰ ਵਗ ਜਾਂਦੀ ਆ, ਫਿਰ ਮੈਂ ਖਾਏ ਆਉਣੀ ਆ ਕਦੇ ਮੈਨੂੰ ਭੁੱਖ ਲੱਗਦੀ ਹੈਗੀ। ਜੇ ਮੁੰਡਾ ਘਰੇ ਹੁੰਦਾ ਫਿਰ ਤਾਂ ਮੈਂ ਚੱਕ ਕੇ ਵੀ ਖਾ ਲੈਣੀ ਹੈਗੀ, ਤੇ ਕਦੋਂ ਨਹੀਂ ਹੁੰਦਾ ਫਿਰ ਉਦੋਂ ਮੈਨੂੰ ਡਰ ਹੁੰਦਾ ਹੈਗਾ ਵੀ ਆਈ ਨਹੀਂ ਪਤਾ ਮੈਨੂੰ ਕੀ ਬੋਲੂਗੀ।
ਮਾਸੀ, ਤੇਰਾ ਘਰ ਆ, ਜਦੋਂ ਮੁੰਡਾ ਤੇਰਾ ਨਹੀਂ ਘਰੇ ਹੁੰਦਾ ਤੂੰ ਉਦੋਂ ਵੀ ਰੋਟੀ ਖਾਇਆ ਕਰ ਚੱਕ ਕੇ। ਨਾ ਰੋਟੀ ਕੇ ਇਹ ਤੁਸੀਂ ਕੀ ਖੇਡ ਬਣਾ ਰੱਖੀ ਹੈ, ਕੀ ਗੱਲ ਬਣਾ ਰੱਖੀ ਹੈ? ਕੋਈ ਗੱਲ ਹੋਈ ਹੋਊਗੀ ਤੁਹਾਡੇ ਵਿੱਚ।
ਗੱਲ ਤਾਂ ਪੁੱਤ ਹੁਣ ਆਈ ਆ ਫਿਰ ਬਸ ਕਦੋਂ ਮੈਂ ਕੋਈ ਮੇਰਾ ਨਹੀਂ ਵੀ ਜੀ ਨਹੀਂ ਲੱਗਦਾ ਜਾਂ ਮੈਨੂੰ ਰੋਟੀ ਨਹੀਂ ਦਿੰਦੀ, ਫਿਰ ਮੈਂ ਚੌਕੀ ਤੋਂ ਜਾ ਕੇ ਬਸ ਫਿਰ ਆਸ ਗੁਆਂਢ ਚ ਕੋਈ ਨਾ ਕੋਈ ਗੱਲ ਮੇਰੇ ਮੂੰਹ ਚੋਂ ਨਿਕਲ ਜਾਂਦੀ ਹੈ, ਜੀਭ ਚੋਂ, ਗਲਣੀ ਚੋਂ, ਤੇ ਫਿਰ ਬਸ ਉਹ ਦੱਸ ਦਿੰਦੀਆਂ ਨੇ ਇਹਨੂੰ ਵੀ ਤੇਰੀ ਸੱਸ ਐਂ ਕਹਿੰਦੀ ਆ।
ਉਹ ਮਾਸੀ, ਤੂੰ ਬਾਹਰ ਅੰਦਰ ਜਾ ਕੇ ਨਾ ਕਿਸੇ ਕੋਲੇ ਗੱਲਾਂ ਬਾਤਾਂ ਨਾ ਕਰਿਆ ਕਰ, ਤੈਨੂੰ ਪਤਾ ਹਰਪ੍ਰੀਤ ਦਾ ਸੁਭਾਅ ਤਾਂ ਬਾਹਲਾ ਭੈੜਾ ਹੈ।
ਕੁੜੇ ਕੀ ਕਰਾਂ ਫਿਰ, ਮੈਂ ਤਵੀ ਤੋਂ ਨਿਕਲ ਜਾਂਦੀ, ਕਦੇ ਭੁੱਖੀ ਮਰਦੀ ਆ, ਫਿਰ ਮੈਂ ਜਾ ਕੇ ਰੋਟੀ ਮੰਗਦੀ ਆ ਅਗਲੇ ਤੋਂ। ਅਗਲਾ ਫਿਰ ਮੈਨੂੰ ਐਂ ਕਹਿੰਦਾ ਵੀ ਤੂੰ ਰੋਟੀ ਘਰੇ ਖਾ ਕੇ ਨਹੀਂ ਆਈ, ਫਿਰ ਮੈਂ ਕਹਿੰਦੀ ਵੀ ਦਿੱਤੀ ਨਹੀਂ।
ਨਾ ਮਾਸੀ, ਨਾ ਤੂੰ ਕਿਵੇਂ ਰੋਟੀ ਮੰਗ ਕੇ ਖਾ ਲੈਨੀ ਆ? ਇੱਕ ਅੱਧੇ ਦਿਨ ਤਾਂ ਖਾਧੀ ਜਾਂਦੀ ਆ, ਰੋਟੀ ਮੰਗਦਾ ਤਾਂ ਉਹੀ ਸ਼ਰਮ ਆਉਂਦੀ ਆ ਬਗਾਨੇ ਘਰ ਚੋਂ।
ਭਾਈ ਫਿਰ ਮੈਨੂੰ ਤਾਂ ਹੁਣ ਸ਼ਰਮ ਆਉਂਦੀ ਨਹੀਂ, ਕਦੇ ਮੈਨੂੰ ਭੁੱਖ ਲੱਗੀ ਹੁੰਦੀ ਆ, ਫਿਰ ਹੋਰ ਕੀ ਕਰਾਂ ਹੁਣ?
ਸਹੀ ਗੱਲ ਆ, ਢਿੱਡ ਮੂਹਰੇ ਕਾਹਦੀ ਸ਼ਰਮ ਆ ਹਨਾ।
ਕੁੱਤਾ ਵੀ ਫਿਰ ਹੁਣ ਬਾਰਾਂ ਬਾਰਾਂ ਚ ਵਗ ਹੀ ਜਾਂਦਾ ਕਿਤੇ ਤਾਂ ਫਿਰ ਬੁਰਕੀ ਮਿਲ ਹੀ ਜਾਂਦੀ ਆ ਕੁੱਤੇ ਨੂੰ ਵੀ। ਮੈਂ ਤਾਂ ਕੁੱਤਿਆਂ ਨਾਲੋਂ ਭੈੜੀ ਹੋਈ ਪਈ ਆ ਭਾਈ, ਮੇਰੀ ਤਾਂ ਕੋਈ ਜੂਨ ਨਹੀਂ ਹੁਣ।
ਓਹੋ, ਚੱਲ ਕੋਈ ਨੀ ਮਾਸੀ, ਤੂੰ ਬੈਠ, ਮੈਂ ਸਮਝਾ ਦੂੰਗੀ ਇਹਨੂੰ, ਮੈਂ ਕਰਦੀ ਆ ਇਹਦੇ ਨਾਲ ਗੱਲ, ਕੋਈ ਨੀ। ਤੂੰ ਵੀ ਗੱਲਾਂ ਬਾਤਾਂ ਨਾ ਕਰਿਆ ਕਰ, ਨਾ ਚੁਗਲੀਆਂ ਚੱਪੇ ਕਰਿਆ ਕਰ ਜਾ ਕੇ।
ਚੱਲ ਭਾਈ ਮੈਂ ਤਾਂ ਹੁਣ ਜੇ ਤੂੰ ਮੈਨੂੰ ਕਹਿ ਜਾਏਂਗੀ ਮੈਂ ਤਾਂ ਨਾ ਆਖੂੰਗੀ। ਜੇ ਹੁਣ ਤੇਰਾ ਮੈਨੂੰ ਘਰੇ ਰੱਖ ਲੈ ਨਾ ਤੇ ਨਾ ਮੈਨੂੰ ਭੇਜੇ ਪੂਜੇ, ਮੈਂ ਤਾਂ ਜਮਾਂ ਹੀ ਨਹੀਂ ਕਹਿੰਦੀ। ਮੈਂ ਤਾਂ ਆਖਿਆ ਸੀ, ਮੈਂ ਕਿਹਾ ਮੈਂ ਤਾਂ ਕਿਸੇ ਕੋਲੇ ਨਹੀਂ ਗੱਲ ਕਰਦੀ।
ਚੱਲ ਕੋਈ ਨੀ ਮਾਸੀ, ਇਹਦੀ ਤਾਂ ਕੀ ਹੱਸਦੀ ਆ, ਘਰੋਂ ਤਾਂ ਤੈਨੂੰ ਕਿੱਧਰ ਕੱਢ ਦੂਗੀ, ਐਂ ਤਾਂ ਇਹਦੇ ਵਰਗੀਆਂ 100 ਕੱਢ ਕੇ ਪੈਂਦੀਆਂ ਹੋਣਗੀਆਂ ਹੱਥ ਨੂੰ। ਕੋਈ ਗੱਲ ਨੀ, ਤੇ ਤੇਰਾ ਕਿਹੜਾ ਰੱਬ ਵਿੱਚ ਹੈਗਾ? ਤੂੰ ਇੱਥੇ ਬੈਠ ਤੇ ਮੈਂ ਇਹਦੇ ਨਾਲ ਹਰਪ੍ਰੀਤ ਨਾਲ ਕਰਦੀ ਆ ਗੱਲ।
ਕਿਤੇ ਤੇਰੇ ਨਾਲ ਨਾ ਲੜ ਪਏ ਪੁੱਤ, ਤੂੰ ਤਾਂ ਹੁਣ ਦੇਖ ਮੈਨੂੰ ਮਿਲਣ ਆਈ ਹੈਗੀ।
ਨਹੀਂ ਮਾਸੀ, ਮੇਰੀ ਟੈਨਸ਼ਨ ਨਾ ਮੰਨ ਤੂੰ, ਕੋਈ ਨਾ, ਮੇਰੇ ਨਾਲ ਨਹੀਂ ਲੜਦੀ ਹੈਗੀ, ਤੂੰ ਬਹਿ ਜਾ, ਕੋਈ ਨਹੀਂ। ਜੇ ਆ ਗਈ ਨਾ ਤੇ ਇੱਥੇ ਬੈਠੀ ਨੂੰ ਤੈਨੂੰ ਦੇਖ ਲਿਆ, ਕੁਛ ਬੋਲੀ ਨਾ।
ਚੱਲ ਬਾਈ। ਨਾ ਫਿਰ ਤੂੰ ਮੈਨੂੰ ਰੋਟੀ ਫੜਾ ਜਾਏਂਗੀ?
ਰੋਟੀ ਫੜਾ ਜੂਗੀ ਮਾਸੀ, ਕੋਈ ਨਹੀਂ। ਭੁੱਖ ਲੱਗ ਰਹੀ ਹੈ ਤੈਨੂੰ?
ਚੰਗਾ। ਹਾਂ, ਨਾਲ ਮੈਨੂੰ ਚਾਹ ਦੇ ਜੀ।
ਠੀਕ ਹੈ, ਚੰਗਾ, ਬਹਿ ਜਾ, ਕੋਈ ਨਹੀਂ।
ਚੰਗਾ ਚੰਗਾ। ਚੱਲ ਹੁਣ ਤਾਂ ਕੁੜੀ ਆ ਗਈ, ਕੀ ਪਤਾ ਮੇਰਾ ਢਿੱਡ ਭਾਰੀ ਦੇਵੇ, ਇਹਨੂੰ ਵੀ ਪੁੰਨ ਲੱਗੂਗਾ ਜੇ ਰੋਟੀ ਦੇ ਦੇ। ਨਾਲੇ ਕਹਿੰਦੀ ਮੈਂ ਗੱਲ ਕਰਦੀ ਹੈਗੀ। ਚੱਲ ਜੇ ਹਰਪ੍ਰੀਤ ਆਖੇ ਵੇਖ ਤਾਂ ਮੈਨੂੰ ਕਿਹਾ ਅੱਜ ਰੱਖ ਲੈ, ਫਿਰ ਤਾਂ ਚੱਲ ਮੈਂ ਨਾ ਜਾਇਆ ਕਰੂੰ ਕਿਸੇ ਦੇ ਘਰੇ ਵੀ, ਨਾ ਕੋਈ ਜੀਭ ਚੋਂ ਕੋਈ ਗੱਲ ਟੁੱਕਿਆ ਕਰੂੰ ਨਾ ਕੱਢਿਆ ਕਰੂੰਗੀ। ਹੁਣ ਚੱਲ ਕੇਰਾ ਹੁਣ ਬਸ ਮੈਨੂੰ ਬਰਿਆ ਤਰਿਆ ਕੇ ਛੱਡ ਜੇ, ਫਿਰ ਤਾਂ ਮੈਂ ਤਾਂ ਆਪਦਾ ਇੱਥੇ ਹੀ ਪਈ ਰਿਹਾ ਕਰੂੰਗੀ। ਮੈਂ ਤਾਂ ਕਿਸੇ ਦੇ ਘਰੇ ਵੀ ਨਹੀਂ ਜਾਂਦੀ ਆਸ ਗੁਆਂਢ 'ਚ।